ਹਜ਼ਾਰ ਰੁਪਏ ਨੂੰ ਕਿਸ ਤਰ੍ਹਾਂ ਦੇਖਦੇ ਹੋ? ਇੱਕ ਹਜ਼ਾਰ ਰੁਪਏ ਦੀ ਜਿਹੜੀਆਂ ਸਾਡੀਆਂ ਭੈਣਾਂ ਉਡੀਕ ਰਹੀਆਂ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਹਾਂ, ਦੋ ਸਾਲ ਹੋਏ ਆ ਸਰਕਾਰ ਨੂੰ, ਦੋਵਾਂ ਸਾਲਾਂ ਦੇ ਵਿੱਚ ਲਾਮਿਸਾਲ ਕੰਮ ਕੀਤੇ। ਬਿਜਲੀ ਛੇ ਸੌ ਯੂਨਿਟ, ਮੁਹੱਲਾ ਕਲੀਨਿਕ, ਸਕੂਲ ਆਫ ਐਮੀਨੈਂਸ, ਸ਼ਹੀਦਾਂ ਵਾਸਤੇ ਇੱਕ ਕਰੋੜ ਦੀ ਰਾਸ਼ੀ, ਪੰਚਾਇਤੀ ਜ਼ਮੀਨਾਂ ਛਡਾਈਆਂ, ਤਰਤਾਲੀ ਹਜ਼ਾਰ ਨੌਕਰੀ ਦਿੱਤੀ, ਤੇਰਾਂ ਹਜ਼ਾਰ ਕੱਚੇ ਮੁਲਾਜ਼ਮ ਪੱਕੇ ਕੀਤੇ, ਬਜ਼ੁਰਗਾਂ ਨੂੰ ਯਾਤਰਾ ਕਰਾਈਆਂ, ਤੀਰਥ ਯਾਤਰਾ, ਕਈ ਐਸੇ ਕੰਮ ਕੀਤੇ। ਹੁਣ ਸੜਕ ਸੁਰੱਖਿਆ ਫੋਰਸ ਹੈ, ਮਾਨ ਸਾਹਿਬ ਨੇ ਕਿੰਨਾ ਵਾਸਤੇ ਕੀਤੀ? ਸਾਡੇ ਲੋਕਾਂ ਵਾਸਤੇ। ਅੱਗੇ ਡਰਦਾ ਕੋਈ, ਜਦੋਂ ਕੋਈ ਐਕਸੀਡੈਂਟ ਹੋ ਜਾਂਦਾ ਸੀ ਉਹਨੂੰ ਚੁੱਕਦਾ ਨਹੀਂ, ਪੰਜਾਂ ਸੱਤਾਂ ਮਿੰਟਾਂ 'ਚ ਉੱਥੇ ਸੜਕ ਸੁਰੱਖਿਆ ਫੋਰਸ ਪਹੁੰਚ। ਕਿੰਨਾ ਕਰਕੇ ਇਹ ਆ ਲੋਕਾਂ ਦੀ ਸਰਕਾਰ, ਜਿਹੜੇ ਲੋਕਾਂ ਦੀ ਸੋਚਦੇ। ਸਾਡੀ ਸੋਚ ਹੈ ਕਿਸੇ ਨੂੰ ਇਲਾਜ ਲਈ ਪੈਸਾ ਨਾ ਖਰਚਣਾ ਪਵੇ, ਸਾਡੀ ਸੋਚ ਹੈ ਬੱਚਿਆਂ ਦੀ ਪੜ੍ਹਾਈ ਲਈ ਪੈਸਾ ਨਾ ਖਰਚਣਾ ਪਵੇ, ਸਾਡੀ ਸੋਚ ਹੈ ਜਿਹੜੀ ਬਿਜਲੀ ਦੇ ਬਿੱਲ ਆ ਉਹਨਾਂ ਲਈ ਪੈਸਾ ਨਾ ਖਰਚਣਾ ਪਵੇ, ਸਾਡੇ ਲੋਕਾਂ ਦੀ ਜੇਬ 'ਚ ਪੈਸੇ ਦੀ ਬਚਤ ਹੋਵੇ। ਜੇ ਬਚਤ ਹੋਊਗੀ ਆਪੇ ਖੁਸ਼ਹਾਲ ਪੰਜਾਬ ਹੋਊ। ਸਾਡੀ ਸਰਕਾਰ ਦਾ ਮਤਲਬ ਹੀ ਇਹ ਹੈ ਵੀ ਯਾਰ ਆਪਾਂ ਲੋਕਾਂ ਨੂੰ ਇੱਕ ਵਧੀਆ ਜ਼ਿੰਦਗੀ ਦੇਈਏ, ਬਤੀਤ ਕਰੀਏ, ਤਾਂ ਜੋ ਕਿ ਇਹ ਖੁਸ਼ੀ-ਖੁਸ਼ੀ ਆਪਣਾ ਪਰਿਵਾਰ ਪਾਲ ਸਕਣ ਔਰ ਵਧੀਆ ਜ਼ਿੰਦਗੀ ਬਤੀਤ ਕਰ ਕਰ ਸਕਣ। ਕਰ ਰਹੇ ਹਾਂ। ਰਹੀ ਗੱਲ ਹਜ਼ਾਰ ਹਜ਼ਾਰ ਰੁਪਏ ਦੀ, ਤੁਹਾਡੇ ਕੈਮਰੇ ਦੇ ਮਾਧਿਅਮ ਰਾਹੀਂ ਕਹਿ ਰਿਹਾ, ਮਾਨ ਸਾਹਿਬ ਵੀ ਕਹਿ ਕੇ ਗਏ, ਬੰਦ ਪਈਆਂ ਕੋਲੇ ਦੀਆਂ ਖਾਨਾਂ ਚਲਾ, ਪ੍ਰਾਈਵੇਟ ਥਰਮਲ ਪਲਾਂਟ ਲੈ ਕੇ ਸਰਕਾਰ ਦੇ ਹਵਾਲੇ ਕਰ, ਅਗਲੀਆਂ ਐਮਐਲਏ ਦੀਆਂ ਵੋਟਾਂ ਤਦ ਮੰਗਾਂਗੇ ਜੇ ਹਜ਼ਾਰ ਹਜ਼ਾਰ ਰੁਪਈਆ ਆਪਣੀਆਂ ਮਾਵਾਂ ਭੈਣਾਂ ਨੂੰ ਦਿੱਤਾ ਹੋਊਗਾ, ਨਹੀਂ ਤੇ ਵੋਟ ਮੰਗਣਗੇ। ਠੀਕ ਹੈ, ਸੋ ਟਾਈਮ ਲੱਗਦਾ ਬ੍ਰਦਰ, ਦੋ ਸਾਲ ਹੋਏ ਆ, ਤਿੰਨ ਸਾਲ ਰਹਿੰਦੇ ਨੇ। ਅਸਲ ਰਿਪੋਰਟ ਕਾਰਡ ਸਾਡੀ ਪੰਜਾਂ ਸਾਲਾਂ ਬਾਅਦ ਲੋਕਾਂ ਨੇ ਦੇਣੀ ਆ ਵੀ ਕੀਤਾ ਕੀ ਹੈ।